ਗੁਰਦਾਸਪੁਰ ਜ਼ਿਲ੍ਹੇ 'ਚੋਂ ਨਸ਼ੇ ਦੇ ਮੁਕੰਮਲ ਸਫਾਏ ਨੂੰ ਲੈ ਕੇ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਭਾਰਤ ਪਾਕ ਬਾਰਡਰ ਦੇ ਅਖੀਰਲੇ ਭਾਰਤੀ ਪਿੰਡ, ਪਿੰਡ ਜੈਨਪੁਰ ਦੇ ਵਿੱਚ ਦਰਾਂਗਲਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਮੌਕੇ ਤੇ ਨਸ਼ਿਆਂ ਦੇ ਖਿਲਾਫ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ। ਗੱਲਬਾਤ ਦੌਰਾਨ ਪਹੁੰਚੇ ਡੀਐਸਪੀ ਸੁਖਵਿੰਦਰਪਾਲ ਸਿੰਘ ਨੇ ਕਿਹਾ ਕਿ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਨਸ਼ਾ ਵਿਰੋਧੀ ਸੈਮੀਨਾਰ ਲਗਾਏ ਜਾ ਰਹੇ ਹਨ। ਇਸ ਮੌਕੇ ਤੇ ਪਿੰਡ ਦੇ ਲੋਕਾਂ ਨੇ ਵੀ ਖੁੱਲ੍ਹ ਕੇ ਆਪਣੇ ਵਿਚਾਰ ਪੁਲਿਸ ਦੇ ਨਾਲ ਸਾਂਝੇ ਕੀਤੇ। ਗੱਲਬਾਤ ਦੌਰਾਨ ਪਿੰਡ ਦੇ ਆਗੂਆਂ ਨੇ ਕਿਹਾ ਕਿ ਉਹ ਨਸ਼ਾ ਖਤਮ ਕਰਨ ਦੇ ਲਈ ਪੁਲਿਸ ਦਾ ਹਰ ਤਰੀਕੇ ਨਾਲ ਸਹਿਯੋਗ ਕਰਨਗੇ।
ਜੇ ਤੂੰ ਕਿਤੇ ਟੈਂਕਾਂ, ਤੋਪਾਂ, ਗੋਲੀਆਂ ਤੋਂ ਨਹੀਂ ਡਰਦਾ, ਤੇ ਅੱਜ 2.5 ਇੰਚੀ ਸਿਰਿੰਜ ਤੋਂ ਡਰਦਾ ਜੇ। ਅੱਜ ਜਿੰਨਾ ਚਿਰ 1.5 ਇੰਚੀ ਸੂਈ ਅੰਦਰ ਨਹੀਂ ਨਾ ਜਾਂਦੀ, ਓਨਾ ਚਿਰ ਨੌਜਵਾਨ ਦੀ ਅੱਖਾਂ ਹੀ ਨਹੀਂ ਖੁੱਲ੍ਹਦੀਆਂ। ਸੋ ਮੈਂ ਦੁਬਾਰਾ ਰੱਬ ਦਾ ਸ਼ੁਕਰਾਨਾ
ਧੰਨਵਾਦ ਕਰਦਾ। ਕੋਈ ਚੱਲ ਕੇ ਆਉਂਦਾ ਸੀ ਤੇ ਤਾਂ ਕਿਸੇ ਦੀ ਜਿਹੜੀ ਸੀ ਅੱਤਵਾਦ ਦੇ ਵਿੱਚ ਮੌਤ ਹੁੰਦੀ ਸੀ। ਇਹ ਅਸੀਂ ਚੱਲ ਕੇ ਜਾਂਦੇ ਹਾਂ, ਅਸੀਂ ਆਪ ਮੌਤ ਲੈ ਕੇ ਆਉਂਦੇ ਹਾਂ, ਅਸੀਂ ਆਪ ਟੀਕੇ ਲਾਉਂਦੇ ਹਾਂ, ਜਿਹਦੇ ਕਾਰਨ ਸਾਡੇ ਨੌਜਵਾਨ ਇਸ ਵੇਲੇ ਮਰ ਰਹੇ ਨੇ। ਇਸ ਕਰਕੇ ਅਸੀਂ ਬਹੁਤ ਸੁਚੇਤ ਹੋ ਕੇ ਤੇ ਬੜੀ ਮਿਹਨਤ ਕਰਕੇ, ਤੁਹਾਡੇ ਨਾਲ ਸਹਿਯੋਗ ਕਰਕੇ ਅਸੀਂ ਇਸ ਨੂੰ, ਨਸ਼ੇ ਨੂੰ ਦੂਰ ਕਰਨਾ ਚਾਹੁੰਦੇ ਹਾਂ।
ਇਹ ਜੀ ਇਸ ਵੇਲੇ ਜਿਹੜਾ ਸੈਮੀਨਾਰ ਲਗਾਇਆ ਗਿਆ, ਜੈਨਪੁਰ ਪਿੰਡ ਹੈ, ਥਾਣਾ ਦੁਰਾਂਗਲਾ ਦੇ ਵਿੱਚ ਪੈਂਦਾ। ਔਰ ਇਹਦੇ ਵਿੱਚ ਜਿੱਦਾਂ ਅਸੀਂ ਬਾਕੀ ਜਗ੍ਹਾ ਵੀ ਸੈਮੀਨਾਰ ਕਰ ਰਹੇ ਹਾਂ, ਬੀਡੀਸੀ ਨਾਲ ਮੀਟਿੰਗਾਂ ਕਰ ਰਹੇ ਹਾਂ, ਇਸ ਪਿੰਡ ਦੇ ਵਿੱਚ ਵੀ ਅਸੀਂ ਉਹੀ ਹੋਕਾ ਦੇਣ ਆਏ ਹਾਂ ਚੌਕੀਦਾਰ ਵਾਲਾ ਕਿ ਨਸ਼ਿਆਂ ਤੋਂ ਕਿਸ ਤਰ੍ਹਾਂ ਬਚਣਾ ਤੇ ਕਾਨੂੰਨ ਦੀ ਕਿਸ ਤਰ੍ਹਾਂ ਮਦਦ ਕਰਨੀ ਹੈ, ਪੁਲਿਸ ਦੀ ਕਿਸ ਤਰ੍ਹਾਂ ਮਦਦ ਕਰਨੀ ਹੈ। ਔਰ ਇਸ ਪਿੰਡ ਦੇ ਵਿੱਚ ਮੈਨੂੰ ਬਹੁਤ ਜਾਣ ਕੇ ਖੁਸ਼ੀ ਹੋਈ ਵੀ ਕੋਈ ਵੀ ਬੱਚਾ ਜਿਹੜਾ ਹੈ ਨਸ਼ੇ ਦਾ ਆਦੀ ਨਹੀਂ ਹੈਗਾ ਤੇ ਨਾ ਹੀ ਕੋਈ ਨਸ਼ਾ ਵੇਚਦਾ ਵਾ। ਫਿਰ ਵੀ ਅਸੀਂ ਪਿੰਡ ਦਾ ਧੰਨਵਾਦ ਕਰਨ ਵਾਸਤੇ, ਪੰਚਾਇਤ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਏ ਹਾਂ ਔਰ ਬੜਾ ਚੰਗਾ ਲੱਗਾ ਆ ਕੇ। ਔਰ ਮੈਂ ਚਾਹੁੰਦਾ ਕਿ ਪੰਜਾਬ ਦਾ ਹਰ ਪਿੰਡ ਜੈਨਪੁਰ ਵਰਗਾ ਬਣੇ। ਨਾਲ ਹੀ ਮੈਂ ਅਕਸਰ ਇਹੀ ਗੱਲ ਕਹਿੰਦਾ ਹੁੰਦਾ ਵੀ ਇੱਕ ਤੇ ਪੜ੍ਹਨਾ ਬਹੁਤ ਜ਼ਰੂਰੀ ਹੈ ਤੇ ਦੂਜਾ ਖੇਡਣਾ ਬਹੁਤ ਜ਼ਰੂਰੀ ਹੈ। ਆਪਣੇ ਸਰੀਰ ਨੂੰ ਬਣਾ ਕੇ ਰੱਖੀਏ, ਆਪਣੇ ਸਰੀਰ ਨੂੰ ਪਿਆਰ ਕਰੀਏ ਔਰ ਪਰਮਾਤਮਾ ਵੱਲੋਂ ਦਿੱਤਾ ਹੋਇਆ ਮਨੁੱਖਾ ਜਨਮ ਜਿਹੜਾ ਅਜਾਈਂ ਭੰਗ ਦੇ ਭੌੜੇ ਨਸ਼ਿਆਂ ਦੇ ਵਿੱਚ ਨਾ ਰਲ ਗਲਤ ਕਰੀਏ।